ਪਰਲੇ ਪਾਸੇ ਬਈ, ਉਧਰ ਬੰਦੇ ਦੇ।
ਪਰਲੇ ਪਾਸੇ
ਇੱਕ ਤਾਂ ਬੰਦਾ ਮਰ ਗਿਆ, ਇੱਕ ਤਾਂ ਮਰ ਗਿਆ ਬਾਈ।
ਨਹੀਂ, ਮੈਂ ਕਿਹਾ
ਨਹੀਂ, ਇੱਕ ਮਰ ਗਿਆ ਬਾਈ, ਮੌਕੇ ਤੇ ਮਰ ਗਿਆ ਇੱਕ। ਹਾਂ, ਡੈਡ ਹੋ ਗਿਆ ਮੌਕੇ ਤੇ। ਇੱਕ ਤਾਂ ਡੈਡ ਹੋ ਗਿਆ ਉੱਥੇ, ਖਤਮ ਹੋ ਗਿਆ, ਤਾਂ ਮਰ ਗਿਆ ਉਹ।
ਮਰ ਗਿਆ, ਮਰ ਗਿਆ। ਮੈਂ ਜਿਹੜਾ ਬਾਹਰਲੇ ਪਾਸੇ ਰੋਡ ਤੇ ਪਿਆ।
ਉਹ ਤਾਂ ਉਹਦਾ ਚੱਕ ਕੇ ਲੈ ਗਏ ਨਾ ਉਹਨੂੰ। ਉਹ ਕਿੱਧਰ ਗਿਆ ਬਹਾਦਰ?
ਜੀ ਖਾਲਸਾ ਬਾਈ ਫਤਿਹ ਜੀ। ਤੇ ਪੰਜ ਸੱਤ ਗੱਡੀਆਂ ਵੀ ਪੰਜ ਪੰਜ ਛੇ ਬੰਦੇ ਰਗੜ ਗਿਆ ਹੈਗਾ, ਜਿਹਦੇ ਵਿੱਚੋਂ ਉਹਨੇ ਨੇ ਕੀ ਕੀਤਾ ਹੈਗਾ, ਬੰਦੇ ਨੇ ਦਾਰੂ ਪੀਤੀ ਹੋਈ ਸੀਗੀ, ਦਾਰੂ ਪੀ ਕੇ ਗੱਡੀ ਚਲਾ ਰਿਹਾ ਸੀਗਾ, ਜੋ ਕਿ ਤਿੰਨ ਚਾਰ ਬੰਦੇ ਤਾਂ ਪਿੱਛੇ ਰਗੜ ਦਿੱਤੇ, ਚਾਰ ਪੰਜ ਬੰਦੇ ਅੱਗੇ ਰਗੜ ਦਿੱਤੇ ਹੈਗੇ ਆ। ਪੰਜ ਚਾਰ ਬੰਦੇ ਜੀ ਰਗੜ ਦਿੱਤੇ ਉਹ ਬੰਦੇ ਨੇ, ਘੱਟੋ ਘੱਟ ਪੰਜ ਛੇ ਬੰਦੇ ਪੀ ਰਗੜੇ ਆ। ਦਾਰੂ ਪੀਤੀ ਹੋਈ ਸੀ ਉਹਦੀ, ਦਾਰੂ ਪੀਣ ਕਰਕੇ ਸਾਰਾ ਇਹ ਕੰਮ ਹੋਇਆ, ਨੁਕਸਾਨ ਹੋਇਆ ਹੈਗਾ। ਤੇ ਬਾਕੀ ਅੱਗੇ ਦੇਖਦੇ ਹਾਂ ਕੀ ਗੱਲਬਾਤ ਹੈ। ਵੀ ਬੰਦੇ ਅੱਗੇ ਪਏ ਹੋਏ ਆ, ਅੱਗੇ ਵੀ ਤੁਹਾਨੂੰ ਦਿਖਾਉਣੇ ਆ ਬੰਦਿਆਂ ਦੀਆਂ ਸ਼ਕਲਾਂ। ਤੇ ਦਾਰੂ ਉਹਨੇ ਪੀਤੀ ਹੋਈ ਸੀ ਬਾਈ ਨੇ, ਗੱਡੀ ਵਾਲੇ ਨੇ, ਤੇ ਬਹੁਤ ਜ਼ਿਆਦੀ ਤੇ ਸੱਟਾਂ ਫੇਟਾਂ ਮਾਰੀਆਂ ਹੋਈਆਂ ਨੇ। ਤੇ ਬਾਕੀ ਦੇਖਦੇ ਹਾਂ ਅਗਲੇ ਕੀ ਬਣਦਾ ਹੈਗਾ। ਤੇ ਆ ਆ ਗਏ ਬਾਈ ਜੀ ਹੁਣੀ, ਦੇਖਦੇ ਹਾਂ ਅੱਗੇ ਕਿੱਥੇ ਆ ਰਹੇ ਹੈਗੇ ਆ।
ਉਹਦਾ ਬੰਪਰ ਜਾ ਉੱਥੇ ਪਿਆ।
ਬੰਪਰ ਉੱਤੇ ਪਿਆ। ਆ ਬੰਦੇ ਆ ਜੀ ਸਾਰੇ ਵਿਚਾਰੇ ਮਨ ਵੱਧ ਨੂੰ। ਆ ਦੇਖੋ ਬਾਈ ਜੀ ਦੀ, ਬਾਈ ਜੀ ਲੱਤ ਬਚ ਗਈ ਜਾਂ ਟੁੱਟ ਗਈ ਜਮਾਂ ਹੀ? ਸੱਟਾਂ ਲੱਗੀਆਂ ਹੋਈਆਂ ਨੇ ਜੀ। ਆ ਦੇਖੋ ਇੱਧਰ। ਬਹੁਤ ਮਾੜਾ ਧੱਕਾ ਘਟਨਾ ਹੋਈ ਹੈ ਸੰਗਤ ਜੀ। ਤੇ ਆ ਬੰਦੇ ਸਾਰੇ ਖੜੇ ਆ, ਵਿਚਾਰੇ ਦੇ ਸੱਟ ਵੀ ਲੱਗੀ ਹੋਈ ਹੈ।
ਜਾਂਦੇ ਸੀ ਵਿਚਾਰੇ ਆਰਾਮ ਨਾਲ ਇੱਥੇ।
ਤੁਰੇ। ਅੱਛਾ ਜੀ।
ਇੱਥੇ ਤੁਰੇ ਜਾਂਦੇ ਸੀ ਸਾਈਡ ਤੇ।
ਅੱਛਾ ਜੀ।
ਤੁਰੇ ਜਾਂਦੇ ਤੇ ਉੱਤੇ ਮਾਰੀ ਆ ਭੈਣ ਚੋਦ।
ਅੱਛਾ ਜੀ। ਪਹਿਲੋਂ ਵੀ ਕਹਿੰਦੇ ਪਿੱਛੇ ਵੀ ਗੱਡੀ ਤੇ ਕਿੰਨ- ਪਿੱਛੇ ਕਿੱਥੇ ਕਿੱਥੇ ਠੋਕ ਕੇ ਆਇਆ ਹੈ?
ਪਿੱਛੇ ਆਪਣਾ ਗੁਰਦੁਆਰਾ, ਜਿੱਥੇ ਗੁਰਦੁਆਰਾ ਨਹੀਂ ਉੱਥੇ, ਉਹਦੇ ਵਿੱਚ ਮਾਰੀ ਗੱਡੀ ਜਾਂਦਰਾ ਵਾਲੀ ਚ।
ਚਾਂਦ ਵਾਲੀ ਦੇ। ਅੱਛਾ।
ਉੱਥੇ ਫਿਰ ਉਹਨੂੰ ਜਦੋਂ ਉੱਥੋਂ ਭਜਾ ਲਈ, ਮੋਟਰਸਾਈਕਲ ਵਾਲੇ ਲੈ ਲਿਆ ਥੱਲੇ।
ਅੱਛਾ ਜੀ।
ਉੱਥੋਂ ਆ ਕੇ ਆਹ ਰਗੜ ਤੇ, ਉਸ ਤੋਂ ਬਾਅਦ ਉੱਥੇ ਮਾਰੀ ਟਰੱਕ 'ਚ।
ਠੀਕ ਹੈ। ਐਂਬੂ ਐਂਬੂਲੈਂਸ ਨੂੰ ਫੋਨ ਮਾਰਿਆ, ਦੇਖਦੇ ਐਂਬੂਲੈਂਸ।
ਗਿਆਨੀ ਜੀ, ਸਮਝਾਇਓ, ਤੁਸੀਂ ਲੋਕਲ ਬੰਦੇ ਹੋ।
ਹੈਲੋ, ਹਾਂਜੀ ਸਰ, ਐਂਬੂਲੈਂਸ ਵਾਲੇ ਬੋਲਦੇ ਹੋ?
ਆ ਜਗ੍ਹਾ ਤੇ।
ਸਰ, ਇਹ ਨਾ ਆਪਣਾ ਟਰਾਂਸਪੋਰਟ ਨਗਰ ਨਿਰਮਲ ਕਾਲਪੁੰਗਾ ਰੋਡ ਦੇ ਉੱਤੇ ਰੋਂਗ ਸਾਈਡ ਆ ਰਹੇ ਆ ਜੀ, ਦਿੱਲੀ ਰੋਡ ਤੇ, ਟਰਾਂਸਪੋਰਟ ਨਗਰ ਪਹਿਲਾ ਕੱਟ, ਆਪਣਾ ਟਰਾਂਸਪੋਰਟ ਨਗਰ ਗੁਰਦੁਆਰਾ ਨਹੀਂ ਨਿਹੰਗਾ ਸਿੰਘਾਂ ਦਾ ਜੀ, ਉਹਦੇ ਲਾਗੇ ਆ ਜੀ, ਪਟਿਆਲਾ ਕੇਰੇ ਦੇ ਸਾਹਮਣੇ ਗੁਰਦੁਆਰਾ ਜੀ, ਲੇਲਨ ਹਾਊਸ ਦੇ ਕੋਲੇ ਆ ਜੀ, ਲੇਲਨ ਹਾਊਸ। ਹਾਂਜੀ, ਭੇਜ ਦਿਓ ਜੀ, ਬੰਦੇ ਵਾਹਵਾ ਜ਼ਖਮੀ ਹੈ ਜੀ। ਆ ਰਹੀ ਸੰਗਤ ਜੀ, ਇੱਕ ਸੌ ਬਾਰਾਂ ਤੇ ਫੋਨ ਕੀਤਾ, ਐਂਬੂਲੈਂਸ ਤੇ ਵੀ ਕੀਤਾ, ਆ ਰਹੀ ਐਂਬੂਲੈਂਸ। ਬਾਕੀ ਦੇਖਦੇ ਹਾਂ ਕੀ ਬਣਦਾ ਹੈਗਾ। ਆ ਰਹੀ ਹੈਗੀ ਹੈ ਜੀ।
ਕੀ ਹੋ-
ਪਤਾ ਨਹੀਂ, ਉੱਥੇ ਗੱਡੀ ਖੜੀ ਸੀਗੀ, ਦਾਰੂ ਦੂਰੂ ਪੀਤੀ ਹੋਈ ਸੀ ਉਹਦੀ।
ਅੱਛਾ ਜੀ।
ਪਹਿਲਾਂ ਉਹਨੇ ਗੱਡੀ ਦੇ ਵਿੱਚ ਮਾਰੀ ਆ।
ਠੀਕ ਹੈ ਜੀ।
ਵੱਡੀ ਗੱਡੀ ਦੇ ਵਿੱਚ, ਮੁੜ ਕੇ ਭਜਾ ਕੇ ਇੱਧਰ ਨੂੰ ਲਿਆ, ਬਾਹਰ ਨੂੰ ਕੱਢ ਕੇ।
ਅੱਛਾ ਜੀ।
ਉਹਨੇ ਸਾਨੂੰ ਵੀ ਮਾਰ ਦੇਣਾ, ਅਸੀਂ ਵੀ ਉੱਥੇ ਖੜੇ ਸੀ ਮੋਟਰ ਲੈ ਕੇ।
ਠੀਕ ਹੈ ਜੀ।
ਹਾਂਜੀ, ਇਹਨਾਂ ਦਾ ਕਿਵੇਂ ਬਚਾਅ?
ਇਹਦਾ ਵੀ ਬਾਈ ਦਾ ਵੀ ਸਿਰ ਫਟਿਆ ਹੋਇਆ, ਦੇਖੋ ਜੀ। ਗੱਡੀ ਵਾਲਾ ਮਾਰ ਗਿਆ ਹੈਗਾ। ਗੱਡੀ ਵਾਲਾ ਮਾਰ ਗਿਆ, ਕਾਰ ਵਾਲਾ ਬਾਈ ਜੀ। ਪਿੱਛੇ ਵੀ ਆਪਣੀਆਂ ਗੱਡੀਆਂ ਦੇ ਵਿੱਚ ਵੀ ਮਾਰੀਆਂ, ਤਿੰਨ ਚਾਰ ਗੱਡੀਆਂ ਦੇ ਵਿੱਚ। ਸਾਰੀ ਸੰਗਤ ਆ ਗਈ ਹੈ ਜੀ। ਬਾਕੀ ਦੇਖਦੇ ਹਾਂ ਕੀ ਬੰਦਾ ਅੱਗੇ ਫੜਦੇ ਪਏ ਆ। ਐਂਬੂਲੈਂਸ ਨੂੰ ਫੋਨ ਕੀਤਾ ਆ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਹੁਣੇ ਹੁਣੇ ਕੀ ਹੋਏ? ਅੱਛਾ, ਪਿਆ ਹੋਇਆ ਕਿਤੇ ਲੱਗੀ ਆ? ਆ ਦੇਖੋ ਜੀ, ਗੱਡੀ ਵਾਲਾ ਦਾਰੂ ਪੀਤੀ ਹੋਈ ਸੀਗੀ।
कोई नहीं है, अरोड़ा के पास ले चलिए ना।
गाड़ी वाला कोई गल नहीं यार, लेके
जी, मेरे को लगा है, मैं भी फेंकाई हूँ।
अच्छा, आपको भी कहाँ पे लगा गाड़ी?
यहाँ पर सारे आदमी फेंका गए थे।
अच्छा।
ये पैर और सब।
आपके गुरुद्वारे के सामने से लड़ा, लड़ा दिया।
अच्छा। अच्छा।
वहाँ से
अच्छा अच्छा, ये बंदे की चोट चाट लगी।
ये भी तो है, ये भी।
बंदे को लगा।
तो ਗੱਡੀ ਗੱਡੀ ਕਿੱਥੇ ਆ? ਉਹ ਦੂਜਾ ਕਿੱਥੇ ਪਿਆ? ਜੀ ਇੱਥੇ ਬੰਦਾ ਦੇਤਾ ਹੈਗਾ। ਕਿੱਥੇ ਖੜਾ ਬੰਦਾ? ਕਿੱਥੇ ਖੜਾ? ਭੱਜ ਗਿਆ। ਬੰਪਰ ਆ ਗਿਆ ਜੀ ਗੱਡੀ ਦਾ। ਦਾਰੂ ਪੀ ਦਾਰੂ ਪੀਤੀ ਹੋਈ ਸੀਗੀ।
ਦੋ ਬੰਦੇ ਫੱਟੜ ਕਰਤੇ ਉੱਥੇ ਵੀ।
ਆ ਦੋ ਫੱਟੜ ਉੱਥੇ ਕਰਤੇ ਆ।
ਦੋ ਉੱਥੇ ਫੱਟੜ ਕਰਦੇ, ਇੱਥੇ ਕਰਦਾ ਪੰਜ ਬੰਦੇ ਫੱਟੜ ਕਰਦੇ।
ਅੱਛਾ ਜੀ। ਪੰਜ ਬੰਦੇ ਕਰ ਗਿਆ ਜੀ ਫੱਟੜ। ਆ ਗੱਡੀ, ਆ ਗੱਡੀ ਨੰਬਰ ਹੈ ਜੀ, ਤੁਹਾਨੂੰ ਗੱਡੀ ਨੰਬਰ ਦਿਖਾ ਰਹੇ ਆ ਵਾਹਿਗੁਰੂ ਜੀ ਸੰਗਤ ਜੀ। ਆ ਗੱਡੀ ਨੰਬਰ ਹੈਗਾ, ਦੇਖ ਲਓ, ਸੱਤ ਸੀ ਇਕਾਨਵੇਂ।
ਸਤਾਸੀ ਇਕਾਨਵੇਂ।
ਸਤਾਸੀ ਇਕਾਨਵੇਂ। ਉਹ ਦੇਖੋ ਜੀ, ਇਹ ਹੈ ਕਿੱਥੇ ਆ? ਕਿੱਧਰ ਗਿਆ? ਕਿੱਥੇ ਆ?
ਜਿੱਥੇ ਮੂਰਤੀਆਂ ਬਣਦੀਆਂ।
ਹਾਂਜੀ ਹਾਂਜੀ।
ਉੱਥੇ ਮੂਰਤੀਆਂ ਕੋਲੇ ਘੇਰ ਲਿਆ ਉਹਨੂੰ।
ਅੱਛਾ, ਕਿਹਨੇ?
ਹਾਂ, ਉਧਰ ਨਹੀਂ ਮੁੜ ਗਿਆ।
ਅੱਛਾ ਜੀ, ਕਿੰਨੇ ਬੰਦੇ ਮਾਰ ਕੇ, ਕਿੰਨੇ ਬੰਦੇ ਦੇ ਸੱਟ ਸੁੱਟ ਮਾਰ ਗਿਆ?
ਦੋ ਇੱਥੇ ਆ, ਦੋ ਤਿੰਨ ਪੰਜ
ਦੋ। ਇੱਕ ਲੇਡੀਜ਼ ਆ।
ਦੋ ਤਾਂ ਪਹਿਲਾਂ ਉੱਥੇ ਮੋਟਰਸਾਈਕਲ ਵਾਲਾ ਸਿੱਟਿਆ, ਫਿਰ ਆ ਤਿੰਨ ਬੰਦੇ ਤੁਰੇ ਆਉਂਦੇ।
ਅੱਛਾ ਜੀ।
ਉਹ ਰਗੜੇ। ਮੁੜ ਕੇ ਇੱਥੇ ਆ ਕੇ ਮਾਰੀ ਟਰੱਕ ਉਹ ਟਰੱਕ ਵਾਲਾ ਤਾਂ ਲੈ ਗਿਆ ਨਾ, ਅਗਲਾ ਕਹਿੰਦਾ ਭੈਣ ਚੋ ਫਸਾਂਗੇ, ਫਾਇਦਾ ਕੀ?
ਅੱਛਾ ਜੀ। ਅੱਛਾ ਜੀ। ਅੱਛਾ।
ਗਾਹ ਫੇਰ ਠੋਕੀ, ਪੰਜ ਛੇ ਬੰਦੇ ਭੈਣ ਚੋ।
ਪੰਜ ਛੇ ਬੰਦੇ ਤੇ ਫੱਟੜ ਕਰਤੇ ਜੀ ਬਾਕੀ।
ਉਧਰ ਖੜੀ ਹੈ ਕਾਰ, ਉਧਰ ਕਰੀ ਆ। ਉਹ ਕਾਰ ਨੰਬਰ ਪਾਤਾ।
ਅੱਛਾ।
ਬੀਬੀ ਦਸ, ਆਹ ਦੇਖੋ ਨਾ।
ਉਹ ਮੈਂ ਪਾਤੀ, ਉਹ ਤਾਂ ਪਾਤੀ ਪਾਤੀ, ਉਹ ਪਾਤੀ ਹੈਗੀ ਹੈ। ਦੇਖੋ ਜੀ ਸੰਗਤ ਜੀ, ਡਰਾਈਵਰਾਂ ਨੂੰ ਸੱਤੀ ਵਾਰੀ ਕਿਹਾ ਵੀ ਬੰਦੇ ਦਾਰੂ ਪੀ ਕੇ ਜਿਹੜੇ ਗੱਡੀਆਂ ਚਲਾਉਂਦੇ ਹੈਗੇ, ਉਹਨਾਂ ਨੂੰ ਬੇਨਤੀ ਕਰਦੇ ਹੁੰਦੇ ਸੀ ਵੀ ਦਾਰੂ ਪੀ ਕੇ ਨਾ ਚਲਾਇਆ ਕਰੋ। ਆ ਹੁਣ ਪੰਜ ਸੱਤ ਬੰਦੇ ਰਗੜ ਦਿੱਤੇ ਹੈਗੇ, ਦੱਸ ਕੌਣ ਜ਼ਿੰਮੇਦਾਰ ਹੈ? ਪਿੱਛੇ ਤਿੰਨ ਚਾਰ ਰੋਕੇ ਵੀ ਨਹੀਂ, ਗੱਡੀ ਭਜਾ ਕੇ ਲੈ ਗਿਆ ਹੈਗਾ।
ਰੋਕੀ ਵੀ ਨਹੀਂ, ਜਿਹੜਾ ਮੂਹਰੇ ਆਉਂਦਾ ਰਗੜਦਾ ਹੀ ਤੁਰਿਆ ਗਿਆ।
ਜਿਹੜਾ ਵੀ ਮੂਹਰੇ ਆਉਂਦਾ, ਕਹਿੰਦੇ ਬਾਈ ਜੀ ਹੁਣੀ ਕਹਿ ਰਹੇ ਆ, ਅਸੀਂ ਨਹੀਂ ਕਹਿ ਰਹੇ, ਰਗੜ ਕੇ ਦੰਦ ਰਗੜਦਾ ਗਿਆ ਹੈਗਾ। ਪਰ ਅੱਗੇ ਦੇਖਦੇ ਕੀ ਗੱਲਬਾਤ ਬਣੀ।
ਮਗਰ ਮਗਾ ਫੜਦੇ ਆ ਉਹਨੂੰ, ਉਦੋਂ ਤਾਂ ਨਿਕਲ ਗਿਆ।
ਅੱਛਾ ਜੀ, ਠੀਕ ਹੈ ਜੀ।
ਆਓ ਚੱਲੀਏ।
ਰੁਕਿਆ ਤੈਨੂੰ ਤੈਨੂੰ। ਤੈਨੂੰ।
ਰੋਕਿਆ ਨਾ ਤੈਨੂੰ, ਰੋਕਿਆ ਸੀਗਾ ਨਾ।
ਬਾਈ, ਮਾਮਲਾ ਦੱਸੋ ਕੀ ਹੈ ਯਾਰ?
ਇਹਦੇ ਵੀ ਮਾਰਿਆ ਭਾਈ ਦੇ, ਆ ਭਾਈ ਦੀ, ਇਹਦੀ ਭਾਈ ਦੀ ਸਕੂਟਰੀ ਭੰਨਤੀ।
ਭਾਈ, ਇਹਨੇ ਸਕੂਲ ਭਾਈ ਪਹਿਲਾਂ ਦੋ ਬੰਦੇ ਥੱਲੇ ਦਿੱਤੇ ਇਹਨਾਂ ਨੇ। ਦੋ ਬੰਦੇ ਥੱਲੇ ਦੇਣ ਤੋਂ ਬਾਅਦ ਇੱਕ ਦੀ ਮੌਕੇ ਤੇ ਮੌਤ ਹੋ ਚੁੱਕੀ ਆ, ਪਤਾ ਲੱਗ ਰਿਹਾ ਵਾ, ਤੇ ਦੂਜੇ ਕਈਆਂ ਨੂੰ ਫੱਟੜ ਕਰਕੇ ਆਇਆ ਇਹ ਬੰਦਾ।
ਕੋਈ ਸਾਲਾ ਮਨਾਈ ਜਾਂਦਾ ਧੱਕੇ ਨਾਲ ਹੀ, ਕਹਿੰਦਾ ਆਪ ਮੇਰੀ ਟਰਾਂਸਪੋਰਟ ਮੇ ਆਤੇ।
ਪੈਰਾਂ 'ਚ ਦਾਰੂ ਪਈ ਆ ਯਾਰ, ਪਰਲੇ ਦਾਰੂ ਪੀ ਕੇ ਇੰਨਾ ਹੋ ਗਿਆ ਮਾਰਦਾ ਪਿਆ।
ਇੱਕ ਮਿੰਟ, ਇੱਕ ਮਿੰਟ, ਦਾਰੂ ਦੀ ਬੋਤਲ ਲੱਭ ਲਓ ਹੁਣ। ਆਹ ਦੇਖੋ ਭਾਜੀ, ਹੈਗੀ ਆ, ਹੈਗੀ ਆ, ਹੈਗੀ ਆ, ਹੈਗੀ ਆ, ਹੈਗੀ ਆ।
ਸ਼ਰਾਬ ਹੈ।
ਜੋ ਕਿ ਪਬਲਿਕ ਵੱਲੋਂ ਇਹ ਆਹ ਦੇਖੋ ਭਾਜੀ।
ਦਾਰੂ ਪੀ ਪੀ ਚਲਾਈ ਆ ਭੈ ਵੀਡੀਓ।
ਆਹ ਦੇਖੋ, ਆਹ ਦੇਖੋ।
ਦਾਰੂ ਪੀ ਕੇ ਬਈ ਬੰਦਾ ਗੱਡੀ ਚਲਾ ਰਿਹਾ।
ਆਹ ਦੇਖੋ, ਆਹ ਦੇਖੋ, ਆਹ ਦੇਖੋ ਦਾਰੂ ਦੀ ਬੋਤਲ। ਉਧਰ ਦੇਖੋ, ਪਿੱਛੇ ਪਿੱਛੇ ਘੁਮਾਓ, ਪਿੱਛੇ ਪਿੱਛੇ, ਉਧਰੋਂ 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 ਖਿੜਕੀ ਖੋਲੋ ਭਾਜੀ, ਉਧਰੋਂ ਪਿੱਛੇ ਘੁਮਾਓ।
ਯਾਰ, ਭੇਜਣੀ ਆਏ।
ਉਹ ਦੇਖੋ, ਉਧਰ ਠੰਡੇ ਪਏ ਆ, ਬੰਦੇ ਹੋਰ ਸੀ ਇਹਦੇ ਨਾਲ, ਬੰਦੇ ਚਲ ਗਏ ਆ, ਬੰਦੇ ਭੱਜ ਗਏ, ਬੰਦੇ ਹੋਰ ਸੀ ਇਹਦੇ ਨਾਲ।
ਬੋਲੀ ਚੱਲੋ ਬਾਈ, ਕੰਟੀਨਿਊ ਬੋਲੀ ਚੱਲੋ।
ਆ ਕੀ ਆ? ਪੈਨ ਵਗੈਰਾ ਇਹ ਤਾਂ। ਚੱਲ ਯਾਰ, ਹੋਰ ਕੁਝ?
ਖੜੇ ਹੋ ਬਾਈ, ਇੱਕ ਮਿੰਟ।
ਵੀਡੀਓ ਬਣਾ ਇਹਦੀ।
ਓਏ ਭੈਣ ਦਾ ਲੋੜਾ, ਬੰਦੇ ਮਾਰਤੇ ਤੂੰ ਦੋ ਫੁੱਦੂ ਦੇ। ਮੈਂ ਮਸਾ ਇਹਨੂੰ ਦੇਖਦਾ ਨਹੀਂ ਭੈਣ ਚੋਦਾ।
ਨਹੀਂ ਮਾਰੇ ਬਾਈ ਜੀ।
ਹੈ?
ਕੁਛ ਨਹੀਂ ਮਾਰੇ।
ਮਾਰੋ।
ਇੱਕ ਮਿੰਟ, ਮਾਰੋ ਨਾ, ਮਾਰੋ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਭਾਈ, ਤੇਰਾ ਨਾਮ ਕੀ ਆ?
ਯਾਰ, ਇਹ ਥੇ।
ਨਾਮ ਨਾਮ क्या, नाम क्या है आपका? नाम क्या है?
ਉਹ ਭਾਜੀ, ਨਹੀਂ ਭਾਜੀ, ਮਾਰੋ ਨਾ। ਉਹ ਭਾਜੀ।
ਰੁਕ ਰੁਕ ਰੁਕ, ਮਾਰਨਾ।
ਸਾਲੇ ਨੂੰ ਸਾਲੇ ਨੂੰ ਨੰਗਾ ਕਰਕੇ ਛੱਡੋ।
भाई, और क्या नाम है तेरा? नाम क्या है?
अरे भाई जी, जो आपका चरण सिंह चन्नी है, उसको पूछो, मैंने नहीं मारे।
गाड़ी कौन सी है तेरी?
आगे पूरा नहीं मारे।
है हमारी ਭੇਜਣੀ ਆ, ਭੇਜਣੀ ਆ ਮਾੜੀ।
मैंने नहीं मारे कोई भी बंदे।
इसको उठा के साइड
भाई जी, हाथ जोड़ के विनता करता हूँ, मैंने नहीं मारे।
ਭਾਈ, ਇਹ ਦੇਖੋ ਜੀ, ਇਹ ਟਰਾਂਸਪੋਰਟ ਨਗਰ ਲੁਧਿਆਣਾ ਵਿਖੇ ਇਹਨੇ ਕਿੰਨੇ ਕਿੰਨੇ ਗੱਡੀ ਨੰਬਰ ਦਿਖਾਇਆ ਉਹਦਾ ਭਾਜੀ?
ਗੱਡੀ ਨੰਬਰ ਦੇਖੋ।
ਗੱਡੀ ਨੰਬਰ ਜੋ ਕਿ ਇਹਨਾਂ ਨੇ ਟਰਾਂਸਪੋਰਟ ਨਗਰ ਦੋ ਬੰਦੇ ਦੇ ਕੇ ਥੱਲੇ।
नहीं मारा।
ਗੱਡੀ ਦੀ ਬਣਾਓ ਭਾਈ, ਨਾਲ ਗੱਡੀ ਦੀ।
लेकिन आप पकड़ लिया तो कोई दिक्कत नहीं।
ਲੁਧਿਆਣਾ ਦਾ ਸਭ ਤੋਂ ਵੱਡਾ ਮਾਮਲਾ ਜੋ ਕਿ ਤੁਹਾਨੂੰ ਦਿਖਾ ਰਹੇ ਹਾਂ।
और चरण सिंह चन्नी को पूछो।
ਨਾਲ ਗੱਡੀ ਦੀ ਬਣਾਓ।
ਜੋ ਕਿ ਇੱਕ ਸ਼ਰਾਬੀ ਵਿਅਕਤੀ ਵੱਲੋਂ ਉੱਥੇ ਬਾਈ ਦੋ ਬੰਦੇ ਥੱਲੇ ਦੇ ਦੇ ਯਾਰ।
ਮੈਨੂੰ ਪਤਾ ਮੈਨੂੰ, ਮੈਂ ਮੇਰੇ ਨਾਲ ਹੀ ਸੀਗਾ, ਮੇਰੇ ਸਕੂਟਰ ਚਲਾਉਣ ਲੱਗਾ। ਹਾਂ, ਪਤਾ ਨਹੀਂ ਬਚੇ ਕਿ ਨਹੀਂ ਬਚੇ ਭੈਣ ਚੋ ਜੀ।
गाड़ी तू चला रहा था?
हाँ, मैं चला।
गाड़ी तू चला रहा, फिर तू बोला मैंने बंदे नहीं दिए ਥੱਲੇ।
अरे भाई साहब, आप जो चरण सिंह चन्नी को
ਅਗਲੀ ਫੋਟੋ ਪਾ ਮਾੜੀ ਨਾਲ।
ਨਾਲ ਗੱਡੀ, ਨਾਲ ਗੱਡੀ।
ਆ ਬਾਈ, ਆ ਗੱਡੀ ਆ ਤੇ ਇਹਨੇ ਜੋ ਕਿ ਦੋ ਬੰਦੇ ਥੱਲੇ ਦੇਖੇ। ਬਾਈ, ਸਾਈਡ ਤੇ ਮਾੜਾ।
ਯਾਰ, ਬੋਲਦੇ ਬੋਲਦੇ ਨਹੀਂ ਪਏ।